ਪਰ ਆਪਣੇ ਤਾਂ ਬਾਬੇ ਕੰਮ ਟੇਢਾ ਹੀ ਹੋਇਆ ਪਿਆ, ਰੱਬ ਹੀ ਜਾਣਦਾ ਕੀ ਬਣੂਗਾ। ਉਹ ਵੈਸੇ 826 ਹੈ, ਕਹਿੰਦੇ ਹੌਲੀ ਹੌਲੀ ਉੱਗਰਦੀ ਹੁੰਦੀ ਹੈ। ਯਾਰ ਜੌਂਡੀਅਰ ਦੇ ਇੰਨੇ ਮਾਡਲ ਆਏ ਆ ਬਈ ਯਾਰ। ਇਹ ਕਿੰਨੇ ਹਾਰਸ ਪਾਵਰ ਵਾਲਾ? 36 ਹਾਰਸ ਪਾਵਰ। ਆਲੂ ਫੁੱਟੇ ਆਏ ਵਿੱਚ ਵਿੱਚ ਇੱਕ ਦੋ ਥਾਈਂ, ਉਹ ਵੇ ਉੱਗਰਿਆ ਖੜਾ। ਕੱਲ ਦਾ ਲਾਇਆ ਸੀ, ਇਸ ਵੇਲੇ ਦਾ 24 ਘੰਟਿਆਂ ਬਾਅਦ ਹਿਲਾਉਣ ਲੱਗਿਆ। ਮਸਾਂ ਸਮਾਂ ਕੱਢਿਆ ਵੀ ਕਿਤੇ ਹੀਟ ਨਾ ਹੋ ਜਾਏ ਸੁਬਾਹ ਤੱਕ। ਇਹ ਸਾਰੇ ਸੀਜ਼ਨ 'ਚ ਕੋਈ ਪੰਜ ਚਾਰ ਘਰਾਂ ਦਾ ਐਂ ਆ ਹੀ ਜਾਂਦਾ ਹੁੰਦਾ, ਜਿੱਥੇ ਬਈ ਡਰਾਈਵਰ ਦੀ ਲੱਤ ਨੂੰ ਵੀ ਪਤਾ ਲੱਗਦਾ ਵੀ ਹਾਂ ਮਸ਼ੀਨ ਚੱਲੀ ਜਾਂਦੀ ਹੈ ਜਾਂ ਆਪਾਂ ਡਰਾਈਵਰੀ ਕਰ ਰਹੇ ਹਾਂ, ਤੇ ਮਸ਼ੀਨ ਨੂੰ ਵੀ ਪਤਾ ਲੱਗਦਾ ਵੀ ਹਾਂ ਝੋਨਾ ਵੱਢ ਰਹੇ ਹਾਂ। ਇਹ ਡਿੱਗਿਆ ਵੱਢਣਾ ਛੋਟੀ ਟਰੈਕਟਰ ਵਾਲੀ ਦੇ ਤਾਂ ਵੱਸਦਾ ਰੋਗ ਹੀ ਨਹੀਂਗਾ। ਆਪਣੇ ਇੱਥੇ ਪਿੰਡ ਹੈਗੀ ਆ, ਉਹ ਵਿਚਾਰੇ 2.5 ਕਿੱਲੇ 2.5 ਦਿਨਾਂ ਵਾਂਗੂ ਵੱਢੇ ਉਹਨਾਂ ਨੇ। ਤੇ ਕਿਉਂਕਿ ਇੱਕ ਤਾਂ ਉੱਤੋਂ ਵਿਜੀਬਿਲਟੀ ਬਹੁਤ ਘੱਟ ਜਾਂਦੀ ਹੈ, ਟਰੈਕਟਰ 'ਤੇ ਬੰਦਾ ਬੈਠਾ ਬਹੁਤ ਪਿੱਛੇ ਹੁੰਦਾ, ਇੱਕ ਹਰਾ ਲਾਣ ਹੁੰਦਾ ਇਹਦਾ ਬਾਸਮਤੀ ਦਾ, ਇਹਦਾ ਜੇ ਰੁੱਗ ਵੱਜਦਾ ਤੇ ਸਾਰੇ ਤਾਈਂ ਧੁਰਤੜੀ ਡਰਾਈਵਰ ਤਾਈਂ ਚੜ੍ਹਾ ਦਿੰਦਾ, ਇੰਨਾ ਕੰਬ ਜਾਂਦੀ ਮਸ਼ੀਨ, ਸਾਰੀ ਕੰਬ ਜਾਂਦੀ ਹੈ ਨਾ, ਤੇ ਮਸ਼ੀਨ ਹੀ ਚੈੱਕ ਹੋ ਜਾਂਦੀ ਹੈ ਬਈ ਇਹੋ ਜਿਹੇ ਲਾਣ 'ਚ ਤਾਂ। ਇਹ ਹੁਣ ਆਪਣਾ ਵਧਿਆ ਬਹੁਤ ਸੀ, ਐਵੇਂ ਆਖਾਂ ਤੁਹਾਨੂੰ, ਸਪਰੇਅ ਕਰਨ ਵਾਲੇ ਬੰਦੇ ਵਿਰਲੇ ਵਿਰਲੇ ਹੀ ਦੀਂਹਦੇ ਸੀ ਬਾਹਰ ਤਾਂ। ਤੇ ਗਾਂਹ ਨੂੰ ਬਈ ਰੇਹ ਰੂਹ ਤੋਂ ਆਪਾਂ ਤਾਂ ਹੱਥ 'ਚ ਤੇ ਜੋੜ ਜਾਵਾਂ, ਇਦੂੰ ਮਾੜਾ ਰਹਿ ਜੇ ਤੇ ਆ ਵਢਾਈ ਵਢੂਈ ਤਾਂ ਨਾ ਜ਼ਿਆਦੇ ਪਊਗੀ। ਹੁਣ ਝਾੜ ਭਾਵੇਂ ਲੋਕਾਂ ਤੋਂ ਚੱਲ ਕੋਈ 2-4 ਮਣ ਘੱਟ ਜਾਊਗਾ ਤੇ ਉੱਤੋਂ ਖਰਚਾ ਪੈ ਜਾਣਾ, ਤਾਂ ਕਰਕੇ ਵੱਟਾ ਪੂਰਾ ਹੀ ਲੱਗ ਗਿਆ। ਬਾਕੀ ਇਹ ਸਾਲਾ ਪਤਾ ਨਹੀਂ ਹੁੰਦਾ ਕੀ ਬਣਦਾ। ਹੁਣ ਆਹ ਵਾਹਣ 'ਚ ਅੱਗੇ ਨਰਮ ਰਹਿੰਦਾ ਝੋਨਾ ਤੇ ਇਹਦੇ ਨੂੰ ਤਾਂ ਬੇਫਿਕਰੀ ਸੀ ਵੀ ਇਹਨੇ ਕਾਹਦਾ ਡਿੱਗਣਾ, ਪਰ ਐਤਕੀ ਇਹਦੇ 'ਚ ਵੀ ਵੱਧ ਵੱਧ ਡਿੱਗ ਪਿਆ। ਜੇ ਗੱਲ ਆਪਾਂ ਕਣਕ ਦੀ ਦੱਸੀਏ ਵੀ ਕਿਹੜਾ ਬੀਜ ਬੀਜਿਆ, ਭਰਾਵਾਂ ਨੂੰ ਦੱਸ ਦਈਏ, ਕਮੈਂਟ ਆਉਂਦੇ ਹੁੰਦੇ ਆ। ਤੇ ਵੀਰੋ 826 ਆਪਾਂ ਬੀਜ ਬੈਠੇ ਪਹਿਲਾਂ 2-4 ਦਿਨ, ਉਹ ਆਪਾਂ ਹੁਣ ਬੀਜਣੀ ਸੀ ਸਹੀ 8-10 ਤਰੀਕ ਨੂੰ ਉਹਦੀ ਬਿਜਾਈ ਹੈ। ਤੇ ਉਹ ਹੁਣ ਆਪਾਂ 10 ਨੂੰ ਬੀਜੀ ਆ 222। ਤੇ ਵੀਡੀਓ ਹੋ ਸਕਦਾ ਮਾਫੀ ਚਾਹੁੰਦੇ, ਲੇਟ ਵੀ ਹੋ ਜਾਂਦੀ ਕਈ ਵਾਰੀ। ਤੇ 222 ਬੀਜੀ ਆ ਤੇ 826 ਬੀਜੀ ਆ। ਜਿਹੜਾ 826 ਦਾ ਬੀਜ ਬੀਜਿਆ ਉਹ ਪਿਛਲੇ ਸਾਲ ਕਰਨਾਲ ਚੋਂ ਲਿਆਂਦਾ ਸੀ, ਆਪਾਂ ਵੀ ਗਏ ਸੀ, ਮਿੱਤਰ ਨੇ ਲਿਆ ਕੇ ਬੀਜੀ ਸੀ। ਤੇ ਕਰਨਾਲ ਯੂਨੀਵਰਸਿਟੀ ਦੇ ਵਿੱਚੋਂ ਜਿਹੜੇ ਬੀਜ ਸਬਸਿਡੀ ਤੇ ਮਿਲਦੇ ਸੀ, ਉਹ ਲਿਆ ਕੇ ਬੀਜਿਆ ਸੀ। ਹੁਣ ਇਦੂੰ ਬਾਅਦ ਆਪਾਂ ਰਲਾ ਕੇ ਬੀਜਾਂਗੇ 7 ਕਿੱਲੇ, ਇਹਦੇ 'ਚ 222 ਵੀ ਬੀਜਾਂਗੇ, 187 ਵੀ ਪਾ ਦਿਆਂਗੇ ਤੇ 826 ਵੀ ਪਾ ਦਿਆਂਗੇ। ਤਿੰਨ ਚਾਰ ਚਾਰ ਹੀ ਮਿਕਸ ਕਰਾਂਗੇ ਘੱਟੋ ਘੱਟ। ਆਪੇ ਜਿਹੜੀ ਦਾ ਸਮਾਂ ਅਨੁਕੂਲ ਹੋਇਆ ਕੋਈ ਝਾੜ ਦੇ ਜੂਗੀ, ਨਹੀਂ ਬੈਠੇ ਤਾਂ ਡੰਡੇ ਵਜਾਈ ਜਾਂਦੇ ਫਿਰ। ਲੈ ਵੀਰੋ, ਦੋ ਗੇੜੇ ਬਾਕੀ ਆ ਹਜੇ, ਅੱਜ ਫਿਰ ਕੈਂਸਲ ਆ। ਸਵੇਰੇ 2.5 ਕਿੱਲੇ ਆ, 2.25 ਕਿੱਲੇ, 2 ਕਨਾਲਾਂ ਥਾਂ ਰਹਿੰਦਾ ਕੁਛ ਆ ਜੂਗਾ। ਚਲ 2.5 ਕਿੱਲੇ ਥਾਂ ਰਹਿ ਗਿਆ ਜਾਣੇ, ਉਹ ਕੱਲ੍ਹ ਨੂੰ ਵੱਢਾਂਗੇ।
ਹੋਰ ਹੈਗੀ ਮੰਡੀ, ਆ ਰਹਿ ਗਿਆ ਪਿੰਡ ਸਾਰਾ। ਇੰਨੀ ਸਰਦਾਰੀ ਨਾ ਪਿੰਡ ਮੰਡੀ ਦੀ, ਨਜ਼ਾਰਾ ਹੀ ਆ ਜਾਂਦਾ। ਉੱਥੇ ਲਾਇਆ Basmati ਰਾਤ ਟਰਾਲੀਆਂ ਉੱਥੇ ਕੱਢ ਜਾਂਦੀਆਂ, ਹੁਣ ਲਾਹੁਣੇ ਆ ਜਾ ਕੇ। ਅਜੇ ਬੋਰੀਆਂ ਹੀ ਪਈਆਂ ਵਿੱਚ, ਬੋਰੀਆਂ ਦਾ ਕੀ ਇਲਾਜ ਕਰੀਏ। Tractor ਦੂਜਾ ਵੀ ਆ ਗਿਆ ਤੇ ਆਪਣੇ ਕੋਲੇ ਥਾਂ ਹੈ ਨਹੀਂ, ਲਿਫਟਿੰਗ ਹੀ ਨਹੀਂ ਹੋਈ। ਇਹ ਜੀ ਗਰਾਊਂਡ ਸਾਡੇ ਪਿੰਡ ਦਾ, ਨਾਲ ਵਾਟਰ ਬਾਕਸ ਆ ਸਫੈਦਿਆਂ ਵਾਲਾ। ਇਹ ਤਾਂ ਪਿੰਡ ਦੀ ਸ਼ਾਨ ਹੀ ਆ, ਇੱਧਰਲੇ ਪਾਸੇ ਚੀਜ਼ਾਂ ਤਿੰਨੇ ਜ਼ਰੂਰੀ ਆ। ਮੈਨੂੰ ਐਂ ਜਿਹਾ ਪੈ ਗਿਆ ਯਾਰ। ਕੱਲ੍ਹ ਟਰਾਲੀ ਲਾਈ ਆ ਉਹ, ਜਿਹੜੀ ਨੂੰ ਬੰਦਾ ਲੱਗਿਆ ਪਿਆ, ਕੱਲ੍ਹ ਲਾਈ ਸੀ ਤੇ ਅੱਜ ਹੀਟ ਵੀ ਹੋ ਚੱਲੀ, ਸਮਝ ਲਓ ਵੀ ਪੂਰਾ ਗਰਮੈਸ਼ ਹੋਈ ਪਈ ਅੰਦਰ। ਜੇ ਹੋਰ ਨਾ 4 ਘੰਟੇ ਹਿਲਾਉਂਦੇ ਤਾਂ ਕੰਮ ਹੋ ਜਾਣਾ ਸੀ ਟਰਾਲੀ ਦਾ। ਕੱਲ੍ਹ ਲਾਈ ਤੇ ਅਗਲੇ ਦਿਨ ਤੜਕੇ ਕੰਮ ਹੋ ਗਿਆ ਵਾਲਾ। ਵੀਰੋ, ਇਹਦੇ 'ਚ ਤੂੜੀ ਖਿਲਾਰ ਬੈਠੇ ਸੀਗੇ ਤੇ ਇੱਕ ਤੂੜੀ ਵਾਲਾ ਥਾਂ ਗਿੱਲਾ ਸੀ, ਹੁਣ ਉਹ ਵੀ ਕੱਲ੍ਹ ਉੱਤੇ ਤਵੀਆਂ ਦੀ ਦੂਰ ਲਾਤੀ। ਹੁਣ ਇਹਦੇ 'ਚ ਮਾਰਦੇ ਆ ਹਲ, ਫੇਰ ਮਾਰਾਂਗੇ ਦੂਹਰਾ ਸੁਹਾਗਾ, ਫੇਰ ਇਹਨੂੰ ਦੂਜੀ ਮਸ਼ੀਨ ਨਾਲ ਬੀਜਾਂਗੇ, ਕਿਉਂਕਿ ਉਧਰ ਸੁੱਕਾ ਜ਼ਿਆਦੇ ਆ ਤੇ ਸਭ ਇਹਦੇ ਨਾਲ ਤਾਂ ਉੱਗਰਨਾ ਹੀ ਨਹੀਂ ਸੁਪਰ ਸੀਡਰ ਨਾਲ। ਤੂੜੀ ਤਾੜੀ ਤਾਂ ਨਹੀਂ ਥਿਆਉਂਦੀ ਮਿੱਤਰੋ, ਪਰ ਹਵਾ ਪੈ ਸਕਦੀ, ਵਾਹਣ ਪੂਰਾ ਪੂਰਾ ਜਿਹਾ ਹੀ ਹੈ ਗਿੱਲਾ। ਤੇ ਹੁਣ ਇਹਦੇ ਤੇ ਦੋ ਸੁਹਾਗੇ ਮਾਰ ਕੇ ਮਸ਼ੀਨ ਨਾਲ ਬੀਜਾਂਗੇ, ਐਂ ਨਹੀਂ ਬੀਜਦੇ। ਜੇ ਐਂ ਬੀਜਤਾ ਤਾਂ ਪੋਲਾ ਰਹਿ ਜਾਣਾ ਵਾਹਣ, ਫੇਰ ਪੱਲੇ ਹੀ ਕੁਛ ਨਹੀਂ ਪੈਣਾ, ਉੱਗਰਨੀ ਨਹੀਂ। ਲੈ ਮਿੱਤਰੋ, ਆਹੀ 2 ਕਿੱਲੇ ਰਹਿ ਗਏ ਸੀ, ਇਹ ਹੁਣ ਵੱਢੇ ਜਾਣਗੇ, ਫੇਰ ਰੀਪਰ ਪਾਉਣੇ ਆ। ਉਦੋਂ ਪਹਿਲਾਂ ਸੁਪਰ ਸੀਡਰ ਮਾਰਦੇ ਆ ਉਹਦੇ ਤੇ, ਦੋ ਸੁਹਾਗੇ ਮਾਰ ਕੇ ਰੱਖਦੇ ਆ।
ਲੈ ਮਿੱਤਰੋ, ਡਿੱਗੇ ਦੋ ਗੇੜੇ ਰਹਿ ਗਏ ਬਸ, ਸਿਰਫ ਦੋ। ਕਿੱਲਾ ਬਾਈ ਤੇ ਇਹਦੇ ਚੋਂ 2 ਕਿੱਲਿਆਂ ਚੋਂ ਆਹ 12 6.5 ਤੇ 3 ਫੁੱਟ ਹੀ ਵੱਢ ਹੋਊਗਾ। ਤੇ ਉਹ ਉੱਥੋਂ ਮਸ਼ੀਨ ਚੱਲੀ ਸੀ, ਕਿੱਲਾ ਤੇ 1.5 ਕੁ ਕਿੱਲਾ ਲਾਵਾਂ ਹੋਣਾ ਚੌੜਾ ਇਹ। ਹਾਂ, ਜਾਣੀ 2.5 2.75 ਕਿੱਲੇ ਘੇਰਾ ਇਹਦੇ ਚ ਕੱਲ੍ਹ ਵਾਲੀ ਟਰਾਲੀਆਂ 'ਚ ਗਿਆ, ਜਿਹੜਾ 7 ਕਿੱਲੇ ਕੱਲ੍ਹ ਵੱਢਿਆ ਸੀ। ਇਹਦੇ 'ਚ ਜਾਣੀ ਉਹ ਘੱਟ ਆ ਇੱਕ ਤਾਂ, ਬਾਕੀ ਇੰਨੇ ਦਾਣੇ ਹੋ ਗਏ। ਹੁਣ ਇਹਦਾ ਝਾੜ ਮੈਨੂੰ ਠੀਕ ਲੱਗਿਆ, ਡਿੱਗਿਆ ਘੱਟ ਸੀਗਾ, ਡਿੱਗਿਆ ਤਾਂ ਸੀ। ਇੱਕ ਸਾਰੇ ਬਿਜੀ ਆ ਤੇ ਡਰਾਈਵਰ ਬਿਨਾਂ ਹੁਣ ਇੱਥੇ ਬੱਝਿਆ ਬੈਠਾ ਮੈਂ, ਅਜੇ ਘੰਟਾ ਹੋਰ ਲੱਗ ਜਾਣਾ। 1 ਵੱਜ ਗਿਆ ਤੇ ਉਹ ਜਿਹੜਾ ਕਿੱਲਾ ਆਪਣਾ ਤੂੜੀ ਵਾਲਾ ਵਾਹ ਕੇ ਆਇਆ, ਨਹੀਂ ਉਧਰ ਨੂੰ ਹੁਣ ਮੈਂ ਸੁਪਰ ਸੀਡਰ ਮਾਰ ਕੇ ਤੇ ਦੂਹਰਾ ਸੁਹਾਗਾ ਮਾਰ ਦੇਣਾ ਸੀ ਤੇ ਉਹਨੂੰ ਬੀਜ ਹੀ ਦਿੰਦੇ ਮਸ਼ੀਨ ਨਾਲ। ਨਾਲੇ ਦੂਸਰੇ Khet 2 ਕਿੱਲੇ ਜਿੱਥੇ ਪੱਠੇ ਬੀਜਣੇ ਆ ਤੇ ਆਲੂਆਂ ਵਾਲੀ ਸਾਈਡ ਉਧਰ ਹਿਲਾ ਦਿੰਦੇ, ਹੁਣ ਤਾਂ ਹੱਥ ਨੇ ਅੱਗ ਲਾ ਦਿੰਦੇ, ਪਰ ਐਂ ਵੱਜ ਜਾਈਦਾ ਯਾਰ। ਹੁਣ ਨਾ ਡਰਾਈਵਰ ਕੋਈ ਮਿਲਿਆ, ਲਿਹਾਜੀ ਸਾਰੇ ਬਿਜੀ ਫਿਰਦੇ ਆ। ਇਹਨੂੰ ਤਾਂ ਹਵਾ ਜੀ ਪੂਰੀ ਪੈ ਗਈ ਆ, ਸਵੇਰੇ ਰੀਪਰ ਮਾਰਾਂਗੇ ਹੁਣ, ਹੁਣ ਨਹੀਂ ਮਾਰਦੇ। ਆਪਾਂ ਵੱਟਾਂ ਸਿੱਧੀਆਂ ਲੰਘਾਈ ਦੀਆਂ। ਆ ਚੰਗੇ ਭਲੇ ਤੁਰੇ ਆਉਂਦੇ ਦੀ ਆ, ਲਿੰਕ ਟੁੱਟ ਗਈ। ਲਿੰਕ ਆ ਕਿ ਕੀ ਟੁੱਟਿਆ, ਖੜਕਾ ਜਿਹਾ ਹੋਣ ਲੱਗ ਗਿਆ। ਆ ਪੱਤੀ ਖੁੱਲ ਗਈ ਓਏ, ਨਟ ਕਿੱਧਰ ਗਿਆ? ਲੈ ਮਿੱਤਰੋ, ਨਿਬੜ ਗਿਆ ਜੀ ਬਾਸਮਤੀ ਦਾ, ਸਾਰਾ ਵੱਢਿਆ ਗਿਆ। ਤੇ 3 ਦਿਨਾਂ 'ਚ ਬਾਈ ਨੇ ਚੱਕਿਆ 9 ਕਿੱਲੇ ਥਾਂ। ਬਹੁਤ ਸੋਹਣਾ ਝੋਨਾ ਵੱਢਿਆ ਗਿਆ। ਜੋ ਚਲੋ ਝੜਨਾ ਉਹ ਤਾਂ ਅੱਡ ਝੜਨਾ, ਪਰ ਵੱਢਿਆ ਬਹੁਤ ਤਕਨੀਕ ਨਾਲ, ਕਦੇ ਕਿੱਧਰ ਨੂੰ ਕਦੇ ਕਿੱਧਰ ਨੂੰ, ਜਿਵੇਂ ਜਿਵੇਂ ਸੂਤ ਆਉਂਦਾ ਜੀ। ਆਉਂਦਾ ਗੋਲੀ ਬਣਿਆ ਹਾਲੈਂਡ। ਇਹ ਹਿਲਾਉਂਦੇ ਹੁੰਦੇ ਆ ਜੀ, ਇਹ ਦੂਜੇ ਤੀਜੇ ਗੇਅਰ 'ਤੇ ਹਿਲਾਉਂਦਾ ਆ ਮੇਰੇ। ਤੁਹਾਡਾ ਭਲਾ ਜੇ, ਬਹੁਤ ਫੈਂਟਦਾ ਯਾਰ। ਉਹ ਲੈ ਵੀ ਘਰ ਦੇ ਲੜਦੇ ਹੁੰਦੇ, ਕਹਿੰਦੇ ਇੰਨਾ ਧੱਕਾ ਟਰੈਕਟਰ ਨਾਲ।
ਸੁਹਾਗਾ ਵੀ ਆਪਣਾ ਇੱਥੇ ਹੀ ਪਿਆ। ਹੁਣ ਆ ਕੇ ਤਾਂ ਉਹਨਾਂ ਸੁਪਰ ਸੀਡਰ ਮਾਰ ਕੇ ਦੂਹਰਾ ਸੁਹਾਗਾ ਮਾਰ ਦੇਣਾ ਬਸ, ਫੇਰ ਬੀਜਾਂਗੇ। ਹੁਣ ਤਾਂ ਥਾਂ ਹੀ ਥਾਂ ਬਣ ਗਿਆ ਵਾਧੂ। ਬੌਕਰਾਂ ਤੇ ਅੱਧਾ ਘੰਟਾ ਲਾਉਣਾ ਪੈਂਦਾ ਵੀ ਆ ਮੋਟਾ ਝੋਨਾ ਨਾ ਰਲ ਜੇ ਨਾਲ। ਜੇ ਮੁੱਠੀ 'ਚ ਇੱਕ ਦੋ ਦਾਣੇ ਆ ਗਏ ਤੇ ਰੇਟ ਸਿੱਧੇ ਥੱਲੇ। ਇੱਥੇ ਸਾਲਾ ਮਗਰ ਕਿਤੇ ਪਾਇਆ ਹੋਵੇ TS ਵੀ, ਟਰੈਕਟਰ ਹੀ ਦੁੱਗਣਾ ਸੋਹਣਾ ਲੱਗੇ। ਚਲੋ ਜੀ, ਲੱਗਦੇ ਆ ਡਿਊਟੀ। ਆਪਣੇ ਦੋ ਗੱਟੇ ਹੀ ਆ ਬਸ, ਬਾਕੀ ਆਪਣੀ ਪੂਰੀ ਅਰੇ ਪਏ ਆ ਘਰੇ 11 12 ਗੱਟੇ ਤੇ। ਨਹੀਂ, ਅੱਗੇ ਰਾਹ 'ਚ ਡਿੱਗ, ਅੱਗੇ ਪਿਛਲੇ ਸਾਲ ਅਸੀਂ ਵਿੱਚ ਹੀ ਲੰਘਾਤਾ ਸੀ ਸੁਪਰ ਸੀਡਰ ਦੇ। ਇੱਥੇ ਵਧੀਆ ਟਿਕ ਜਾਂਦੇ ਬਸ ਹਲਦੇ ਵੀ। ਬਸ ਵੀਰੇ, ਇੱਕ ਹੋਰ ਲਿਆ ਦੇ। ਹੈਂ? ਹੋਰ ਯਾਰ, ਜੌਨ ਡੀਅਰ ਦੇ ਇੰਨੇ ਮਾਡਲ ਆਏ ਆ ਬਈ ਯਾਰ। ਇਹ ਕਿੰਨੇ ਹਾਰਸ ਪਾਵਰ ਵਾਲਾ? 36 ਹਾਰਸ ਪਾਵਰ ਤੇ 5005 ਹੈ। ਲਿਆਓ ਜੀ, ਧੰਨਵਾਦ। ਇਹ ਗੱਲ ਤਾਂ ਤੁਹਾਡਾ ਮਿਹਰਬਾਨੀ। ਹੁਣ ਸਾਡੀ ਕਣਕ ਬੀਜੀ ਜਾਣੀ। ਐ ਚੱਲਣ ਦੇ ਨੇ ਹੈ ਤਾਂ ਨਾਲਾ ਜਾ ਕਿੱਧਰ ਬੈਕ ਬੂਕ ਕਰਾਂਗੇ, ਲੰਘ ਹੀ ਜਾਣਾ ਘੋੜੇ ਨੇ। ਓਹੋ ਐ ਮਿੱਤਰੋ, ਯਾਵਾ ਜੀ ਹੋ ਗਈ, ਕੰਮ ਆਪਾਂ ਕੱਢਤਾ ਲਾਂਬੂ ਤੇ ਹੁਣ ਮਾਰਦੇ ਆਂ ਤੌਂਗਾ। ਜੇ ਗਿੱਲਾ ਨਿਕਲਿਆ ਤਾਂ ਸਵੇਰ ਦੀ ਧੁੱਪ ਲਵਾ ਦਿਆਂਗੇ, ਫਿਰ ਪਰਸੋਂ ਪੱਠੇ ਪੁੱਠੇ ਬੀਜ ਦਿਆਂਗੇ, ਨਹੀਂ ਸਵੇਰੇ ਬੀਜ ਦਾਂਗੇ। ਆਹ ਪੰਗਾ, ਤੌਂਗਾ ਭੁੱਲ ਗਏ ਸੀ ਭਰਾਵੋ, ਉਧਰ ਦੂਜੇ Khet ਚਾਹੀਦੀਆਂ ਚਾਚੇ ਨੂੰ, ਇਹ ਉਹਦੇ ਨਾਲ ਸਾਂਝੀਆਂ ਆਪਣੀਆਂ। ਤੇ ਹੁਣ ਲਿਜਾ ਕੇ ਦਿੰਨਾ ਉਹਨੂੰ, ਉਹਨੇ ਤੜਕੇ ਮਾਰਨ ਜਾਣੀਆਂ। ਤੇ ਧੁੰਦ ਇੰਨੀ ਆ, ਸਾਈਡ ਤੇ ਵੇਖ ਵੇਖ ਇੱਥੇ ਵੇਖ ਜਾਂਦੇ, ਮੂਹਰੇ ਤਾਂ ਲੈ ਡੱਕਾ ਹੀ ਨਹੀਂ ਦੀਂਹਦਾ ਹੈਗਾ। ਇੱਕ ਸੁਹਾਗਾ ਵੀ ਆਪਣਾ ਇੱਥੇ ਪਈ ਤੇ ਹੀ ਪਿਆ ਦਿਨ ਦਾ, ਉਹਨੂੰ ਵਿੱਚ ਸੁੱਟ ਕੇ ਜਾਂਦੇ ਵਾਹਣ ਦੇ ਮਾੜਾ ਜਿਹਾ। ਆਹ ਪਿਆ ਦਿਨ ਦਾ ਰਾਹ ਤੇ ਹੀ ਪਿਆ, ਬੜਾ ਬਚਿਆ ਇਹ ਵੀ, ਕੋਈ ਲੈ ਕੇ ਨਹੀਂ ਗਿਆ ਵਾਹਵਾ। ਜੇ ਐਂ ਵਾਹੁਣਾ ਹੁੰਦਾ ਤਾਂ ਡੱਕਾ ਹੀ ਨਹੀਂ ਦੀਂਹਦਾ ਜੀ, ਇੱਕ ਵੀ ਨਹੀਂ। ਦਿਨ ਦਾ ਉਹਨੇ ਵੀ ਨਹੀਂ ਦੱਸਿਆ ਸਾਡੇ ਵਾਲੇ ਨੇ ਵੀ ਮੈਂ ਤੌਂਗਾ ਮਾਰਨੀਆਂ, ਤੌਂਗਾ ਮੈਂ ਇੱਧਰਲੇ Khet ਰੱਖੀ ਬੈਠਾ ਸੀ। ਆਹ ਦੇਖੋ, ਇੱਥੇ ਆਪਣਾ ਕੋਠਾ ਦੇ ਲਾ, ਡੱਕਾ ਹੀ ਨਹੀਂ ਦੀਂਹਦਾ ਯਾਰ, ਕਮਾਲ ਵੀ ਸੱਜਣ ਪਿਆਰਿਓ। ਆਹ ਤੂੜੀ ਵਾਲੇ ਚ ਮਾਰਤਾ ਆਪਾਂ ਸੁਪਰ ਸੀਡਰ। ਕੰਨੇ ਜਿਹੜੇ ਕੰਨੀ ਵਾਲੇ ਗੇੜੇ ਆ, ਬੀ ਪਾ ਕੇ ਲਾ ਦੇਣੇ ਆ, ਕਰਚੇ ਕੁਰਚੇ ਆ, ਤੇ ਬਾਕੀ ਮਸ਼ੀਨ ਨਾਲ ਬੀਜ ਦਾਂਗੇ ਦੂਹਰਾ ਸੁਹਾਗਾ ਮਾਰ ਕੇ ਇਹਦੇ ਤੇ।
ਲਓ ਜੀ, ਅੱਜ ਇਕੱਲੇ ਬੀਜਣਾ ਆ, ਕਿੱਲਾ ਥਾਂ ਦਾ ਬੀਜਣਾ, ਕਿੱਲੇ 'ਚ ਪੱਠੇ ਤੇ ਸਰੋਂ ਬੀਜਣੀ ਆ। ਸੋ ਇੱਕ ਕਿੱਲਾ ਹੀ ਆਪਣੇ ਕੋਲੇ, ਇਹ ਹੁਣ ਇਕੱਲੇ ਹੀ ਬੀਜਾਂਗੇ। ਇਹ ਚ ਰਾਤ ਦੂਰੀਆਂ ਤਾਉਂਗਾ ਛੰਡ ਗਏ, ਮੱਥੇ ਮੁੱਥੇ ਲਾ ਦੇ, ਹਲ ਹੁਲ ਨਹੀਂ ਫਿਰ ਮਾਰੇ, ਕਿਉਂਕਿ ਹਲ ਵੈਸੇ ਵੀ ਭਰਨੇ ਸੀ। 4 ਦਿਨ ਤਾਂ ਹੋਏ ਸੀ ਵੱਢੇ ਨੂੰ ਬਾਸਮਤੀ ਦੇ ਕਰਕੇ ਹੀ, ਤੇ ਮੋਟਾ ਮੋਟਾ ਜਿਹਾ ਹੀ ਸੜਿਆ ਸੀਗਾ ਜਾਣੀ, ਉਹ ਵਿੱਚ ਪਰਾਲੀ ਉਵੇਂ ਹੀ ਹੈਗੀ ਆ। ਦੂਜੇ ਲੋਜ ਲਾਉਣਾ ਮਿੱਟੀ ਦੇ। ਡਿਊਟੀਆਂ ਸਖਤ। ਕੱਲ੍ਹ ਦਾ ਲਾਇਆ ਸੀ ਇਸ ਵੇਲੇ ਦਾ, 24 ਘੰਟਿਆਂ ਬਾਅਦ ਹਿਲਾਉਣ ਲੱਗਿਆ। ਮਸਾਂ ਸਮਾਂ ਕੱਢਿਆ ਵੀ ਕਿਤੇ ਹੀਟ ਨਾ ਹੋ ਜਾਏ ਸੁਬਾਹ ਤੱਕ ਹੀ। ਇੱਕ ਡਿੱਗਿਆ ਵੱਢਿਆ ਵਿੱਚ ਘੁੰਡੀ ਘੰਡ ਆਵੇ ਬਹੁਤ, ਡੱਕੇ ਡੁੱਕੇ ਬਹੁਤ। ਉਹ ਬੰਦਾ ਆਪਣਾ ਲੱਗਿਆ, ਉਹਨੇ ਤੜਕੇ ਦੀਆਂ 2 ਟਰਾਲੀਆਂ ਉਹਨੇ ਲਾ ਦੀਆਂ। ਹੁਣ ਅਸੀਂ ਆਏ ਹਾਂ, ਮੈਂ ਤੇ ਬਾਪੂ ਜੀ, ਤੇ ਟਰਾਲੀ ਆਹ 12 ਫੁੱਟੀ ਇੱਕ ਆਹੋ ਇਹ ਹਿਲਾ ਕੇ ਜਾਣੀ ਆ। ਆਹ ਪਈ ਆ ਜਿਹੜੀ ਕੱਲ੍ਹ ਦੀ, ਇਹ ਮਾੜੀ ਜਿਹੀ ਹਿਲਾਈ ਆ। ਕੇਰਾਂ 2-3 ਦਿਨ ਹਿੱਲ ਗਿਆ ਨਾ ਚੰਗੀ ਤਰ੍ਹਾਂ, ਫੇਰ ਕੋਈ ਡਰ ਨਹੀਂ, ਫੇਰ ਵਿੱਚ ਦੀ ਗੈਪ ਪਾਉਣ ਲੱਗ ਜਾਂਗੇ 2-2 ਦਿਨਾਂ ਦਾ, ਇੱਕ ਇੱਕ ਦਿਨ ਦਾ ਤਾਂ ਵੀ। ਧੁੰਦ ਕੋਈ 8:30 ਹੋਏ ਪਏ ਆ ਜੀ, ਕਮਾਲਾਂ ਹੋਈਆਂ ਪਈਆਂ ਜੀ। ਆਹ ਜ਼ੀਰੋ ਡਰਿਲ ਨਾ ਵੀਰ ਆ, ਤੂੜੀ ਵਾਲਾ ਨਾ ਵੇ, ਤੂੜੀ ਤੂੜੀ ਦੀਂਦੀ ਆ, ਤੇ ਇਹਦੇ ਚ ਐਂ ਜੇ ਲੱਗੀ ਜਾਂਦਾ ਵੀ ਆਹ ਕਿਵੇਂ ਬੀਜੀ ਜਾਂਦੇ ਆ ਟਰੈਕਟਰ ਦਾ, ਕਿਉਂਕਿ ਇਦੋਂ ਪਹਿਲਾਂ ਸਾਰਾ ਹੀ ਜਿੰਨੀ ਕਣਕ ਬੀਜੀ ਆ, ਦੂਜਾ ਸਾਲ ਐਤਕੀ ਜ਼ੋਰ ਜਿਹਾ ਹੀ ਲੱਗਦਾ। ਤੇ ਆਹ ਹੁਣ ਪਹਿਲੇ ਦਿਨ ਪਾਈ ਆ ਤੇ ਐਂ ਲੱਗਦਾ ਵੀ ਖਾਲੀ ਜੇ ਲਈ ਫਿਰਦੇ ਜਿਵੇਂ, ਜਾਣੀ ਫੀਲਿੰਗ ਜਿਹੀ ਨਹੀਂ ਆ ਰਹੀ ਵੀ ਕਣਕ ਬੀਜੀ ਜਾ ਰਹੀ ਆ। ਇਹ ਵੀ ਘਰੋਂ ਬੀਜ ਪਾ ਲਿਆਂਦਾ ਬੰਦਾ ਇੱਕ ਆਪਣੇ ਕੋਲੇ, ਉਹ ਚੁੰਡਾ ਹਜੇ ਪਹਿਲਾਂ ਵਾਲੀਆਂ ਰਹਿੰਦੀਆਂ ਪੱਟਣ ਵਾਲੀਆਂ, ਹੋਰ ਕੰਮ ਕਰਦਾ ਫਿਰਦਾ। ਇੱਕ ਦਿਨ ਨਹੀਂ ਲੱਗਿਆ, ਅੱਗੇ ਹਜੇ ਰੀਪਰ ਮਾਰਨ ਵਾਲਾ ਪਿਆ ਬਾਸਮਤੀ 'ਚ। ਹੁਣ ਰਾਤ ਦਾ ਜੀ ਕਰਦਾ ਵੀ ਐਂ ਵੇਚ ਦਈਏ, ਸੁਪਰ ਸੀਡਰ ਹੀ ਘਗਾ ਦਈਏ, ਲੈਣਾ ਆਈਆਂ ਖਿਲਾਰ ਕੇ।
ਕੱਲਾ ਪਹਿਲਾਂ ਤਾਂ ਬੀਜੀ ਜਾਂਦਾ ਬੰਦਾ ਵੀ, ਮੈਂ ਪੂਰਾ ਗੱਟਾ ਹੀ ਪਾ ਕੇ ਲਿਆਇਆ, ਮੈਂ ਚੱਲ ਪਤਾ ਲੱਗੂ ਕਿੰਨਾ ਪਾਇਆ ਇਹਨੇ, ਜੇ ਵੱਧ ਪਾ ਲਿਆ ਫਿਰ ਤੱਕ ਨਹੀਂ ਆਉਂਦੀ। ਬਸ ਹੁਣ ਆਹ ਦੋ ਤਿੰਨ ਗੇੜੇ ਔਖੇ ਕਰ ਲੱਗ ਜੂਗੀ, ਹੋਰ ਦੋ ਕੁ ਗੇੜੇ ਲਾ ਕੇ ਫੇਰ ਹੱਥ ਮਾਰ ਲਾ, ਫੇਰ ਬੀਜ ਲਾ, ਉਦੋਂ ਨੂੰ ਵੈਸੇ ਬੰਦਾ ਸੱਦਾਂਗੇ ਕੋਈ। ਹਜੇ ਉਧਰ ਬੋਝ ਪਿਆ ਪਿਆ ਯਾਰ, ਰੀਪਰ ਦਾ ਮਾਰ ਕੇ ਕਿ ਪਾਲਾ ਹਲਾ ਹਲੂ ਕੇ ਡੰਡੇ ਜੇ ਨਾਲ ਸੁਪਰ ਸੀਡਰ ਚਲਾ ਦਈਏ। ਸਰੋਂ ਬੀਜਣ ਡਏ ਆ ਬਾਬਿਓ, ਤੇ ਇੰਨਾ ਪਾੜਾ ਛੱਡੀ ਉਹਨੇ, ਇੱਕ ਇੱਕ ਪੋਰ ਬੰਦ ਕਰਿਆ। ਸੁਪਰ ਪਾਈ ਆ 25 ਕੁ ਕਿਲੋ ਸੁਪਰ ਪਾਈ ਅੱਧਾ। ਹੌਲੀ ਓਏ, ਹੌਲੀ ਹੌਲੀ, ਰੇਸ ਕਿਉਂ ਕਰਦਾ ਇੰਨੀ? ਡੂੰਘੀ ਥੋੜੀ ਜਿਹੀ ਲੱਗਦੀ ਜਿਵੇਂ ਜ਼ਿਆਦਾ। ਨਹੀਂ ਹੁੰਦਾ, ਨਹੀਂ ਹੁੰਦਾ। ਤੇ ਆ ਦੋਵਾਂ ਕੰਨੀਆਂ ਜਾ ਕੇ ਨਾ, ਆ ਵੀ ਕੰਨੀ ਵਾਲਾ ਤੇ ਆ ਵੀ ਕੰਨੀ ਵਾਲੇ ਚ ਬੀ ਪੈਂਦਾ, ਇਦੂੰ ਨਾਲ ਵਾਲਾ ਬੰਦ ਆ। ਇੰਨਾ ਕੰਮ ਕੱਸੋ ਕੱਸ ਹੋਇਆ ਪਿਆ ਨਾ ਵੀ ਪੁੱਛੋ ਹੀ ਨਾ, ਰੋਟੀ ਮਸਾਂ ਖਾਧੀ ਗਈ। ਹੁਣ ਇਹ ਡਰਮ ਫੜ ਕੇ ਕਿਸੇ ਦਾ ਤੇ ਇਹਦਾ ਗਾਂਹ ਕਰਾਸ ਨਾ ਪਵੇ, ਪੰਜਾਂ ਘਰਾਂ ਚੋਂ ਕਰਾਸ, ਪੰਜਾਂ ਡਰਮਾਂ ਦੇ ਕਰਾਸ ਪਾਏ, ਫੇਰ ਇੱਕ ਦਾ ਲੋਟ ਆਇਆ ਮਾੜਾ ਜਿਹਾ। ਹੁਣ ਉੱਥੇ ਨਾਲ ਨਾਲ ਤੋਰੀ ਜਾਵਾਂਗੇ, ਤਿੰਨ ਬੰਦੇ, ਇੱਕ ਬੰਦਾ ਗੰਨ ਤੇ, ਦੋ ਮਗਰ, ਚੱਲ ਉਹਨੂੰ ਸਾਹਮਣ ਦੇ ਹੋ ਜਾਣਗੇ ਨਾਲ ਹੀ ਨੂੰ, ਇੱਕ ਟਰੈਕਟਰ ਵਾਸਤੇ ਮਨਦੀਪ ਨੂੰ ਵੰਗਾਰਿਆ ਲਿਹਾਜੀ ਨੂੰ। ਤੇ ਹੁਣ ਘਰ ਲੱਗਦੇ ਆ, ਇਦੂੰ ਬਾਅਦ ਫੇਰ ਨਹੀਂ ਸਮਾਂ ਲੱਗਣਾ ਆਲੂਆਂ ਤੇ। 100 ਗ੍ਰਾਮ ਦਾ ਸਨਕੋਰ ਤੇ 200 ਲੀਟਰ ਪਾਣੀ ਲਾਉਣਾ, 100 ਗ੍ਰਾਮ ਸਨਕੋਰ, ਅਲਟਰਾਜੀਨ 500 ਗ੍ਰਾਮ ਤੇ 200, ਸੌਰੀ, 1.5 ਲੀਟਰ ਗ੍ਰਾਮੋਕਸੋਨ ਦਾ। ਇਹ ਚੀਜ਼ਾਂ ਹੁਣ ਕਰ ਰਹੇ ਆ। ਗੰਦ ਸਾਡੇ ਬਹੁਤ ਜ਼ਿਆਦਾ ਹੋ ਜਾਂਦਾ, ਗੰਦ ਦਾ ਪੁੱਛੋ ਹੀ ਨਾ। ਆਲੂ ਫੁੱਟੇ ਆਏ ਵਿੱਚ ਵਿੱਚ ਇੱਕ ਦੋ ਥਾਈਂ, ਉਹ ਵੇ ਉੱਗਰਿਆ ਖੜਾ, ਤਾਂ ਕਰਕੇ ਹੁਣ ਫਿਰ ਅੱਧੀ ਰਾਤ ਹੀ ਹੋ ਗਈ ਤਿਆਰੀ ਕਰਦੇ ਨੂੰ। ਟੈਨਸ਼ਨ ਨਾ ਮੰਨ ਤੂੰ, ਤੂੰ ਬਸ ਟਰੈਕਟਰ ਚੱਲ ਕੋਈ ਨਹੀਂ। ਆਲੂ ਵਿੱਚ ਵਿੱਚ ਫੁੱਟਿਆ ਹੋਵੇ ਮਾੜਾ ਮਾੜਾ ਬਈ, ਫੁੱਟਿਆ ਹੀ ਖੜਾ ਤਕਰੀਬਨ ਯਾਰ ਆਲੂ ਤਾਂ। ਜਿਹੜੇ ਇਸ ਵਾਰ ਕਰਸੇ ਹੋਏ ਆ ਨਾ ਬਾਬਿਓ, ਕਦੇ ਨਹੀਂ ਇੰਨੇ ਕਰਸੇ ਹੋਏ ਸੀਗੇ। ਹੁਣ ਆ ਕਣਕ ਬੀਜੀ ਸੁਪਰ ਸੀਡਰ ਨਾਲ, ਗਿੱਲ ਥੋੜੀ ਸੀ, ਡਰ ਤਾਂ ਉਦੋਂ ਵੀ ਸੀਗਾ, ਪਰ ਉਦੋਂ ਫੇਰ ਐਂ ਹੋ ਜਾਂਦਾ ਵੀ ਯਾਰ ਕਿੱਧਰ ਤੌਂਗਾ ਸੁਹਾਗੇ ਮਾਰਾਂਗੇ ਇੰਨੇ। ਜਿਨ੍ਹਾਂ ਨੇ ਤਾਂ ਹੁਣ ਬਈ ਚਾਰ ਚਾਰ ਸੁਹਾਗੇ ਮਾਰ ਲਏ, ਦੂਹਰੀਆਂ ਤੌਂਗਾਂ ਹਲ ਮਾਰ ਲਏ, ਉਹਨਾਂ ਦੇ ਤਾਂ ਗਿੱਲ ਰਹਿ ਗਈ ਹੋਣੀ ਆ ਬਰੀਕ ਕਰਕੇ ਮਿੱਟੀ। ਪਰ ਆਪਣੇ ਦਾ ਬਾਬਿਓ ਕੰਮ ਟੇਢਾ ਹੀ ਹੋਇਆ ਪਿਆ, ਰੱਬ ਹੀ ਜਾਣਦਾ ਕੀ ਬਣੂਗਾ। ਊਂ ਵੈਸੇ 826 ਆ, ਕਹਿੰਦੇ ਹੌਲੀ ਹੌਲੀ ਉੱਗਰਦੀ ਹੁੰਦੀ ਆ। ਹੁਣ ਆਹ ਦੇਖੋ ਤੁਸੀਂ ਕੀ ਬਣਿਆ ਪਿਆ, ਦੌਗੀਆਂ ਬਣੀਆਂ ਪਈਆਂ। ਕੀ ਕਰੀਏ ਦੱਸ, ਕੋਈ ਇਲਾਜ ਹੈਗਾ ਇਹਦਾ? ਤੇ ਉੱਤੋਂ ਹਜੇ ਗਾਂਹ ਵਾਲਾ ਵਾਹਣ ਆ ਜਿਹੜਾ, ਉਹ Basmati ਲੇਟ ਵੱਢਿਆ, ਹੁਣ ਧੁੰਦਾਂ ਪੈਣ ਲੱਗ ਗਈਆਂ। ਹੁਣ ਨਾ ਉਹਦਾ ਕੋਈ ਸਮਝ ਆਉਂਦੀ ਕੀ ਕਰੀਏ, ਇੰਨੇ ਪਰਾਲ ਦਾ ਕਿੱਧਰ ਨੂੰ ਕਰੀਏ, ਕੀ ਕਰੀਏ। ਬੜਾ ਯਾਰ ਕੰਮ ਟੇਢਾ।
ਆਹ ਤਾਂ ਅਸੀਂ 26 ਦੇ ਕਰਚੇ ਦੂਰੀਆਂ ਤਵੀਆਂ ਤੇ ਸੁਪਰ ਸੀਡਰ ਨਾਲ ਬਣ ਗਈ ਗੱਲ, ਪਰ ਹੁਣ ਜਿਹੜਾ ਬਾਸਮਤੀ ਦਾ ਕਰਚਾ ਉਹਨੇ ਕਿੱਥੇ ਲੋਟ ਆਉਣਾ ਯਾਰ, ਕੋਈ ਸਮਝ ਨਹੀਂ ਆਉਂਦੀ। ਆਹ ਆਪਣਾ ਤੂੜੀ ਵਾਲਾ, ਜਿਹੜੇ 'ਚ ਇੱਥੇ ਤੂੜੀ ਪਈ ਸੀ, ਆਵੇ ਕਿਰਾਏ ਮਾਰ ਮਾਰ ਤੇ ਤੂੜੀ ਵਾਹਨ 'ਚ ਖਿਲਾਰ ਕੇ, ਦੂਹਰਾ ਸੁਹਾਗਾ ਮਾਰ ਕੇ, ਸੁਪਰ ਸੀਡਰ ਮਾਰ ਕੇ, ਦੂਹਰਾ ਸੁਹਾਗਾ ਮਾਰ ਕੇ ਹੁਣ ਮਸ਼ੀਨ ਨਾਲ ਬੀਜੀ ਆ। ਇਹ ਵੀ ਪਤਾ ਨਹੀਂ ਚੰਦਰੀ ਕਿਵੇਂ ਉਗਰੂਗੀ। ਬਹੁਤ ਘਰਾਂ ਦੇ ਐ ਪੈ ਗਈਆਂ ਜਿਨ੍ਹਾਂ ਨੇ ਡਰੈਲ ਨਾਲ ਹੀ ਬੀਜੀ ਆ, ਉਹਨਾਂ ਦੇ ਵੀ ਨਹੀਂ ਕੋਈ ਬਹੁਤੀ ਚੰਗੀ ਉਗਰੀ ਗੀ। ਬਾਕੀ ਆਪਣੀ ਕੰਮ ਦਾ ਫਿਰ ਤੁਹਾਨੂੰ ਪਤਾ ਹੀ ਆ, ਥੋੜਾ ਜਿਹਾ ਝੁੱਡੂ ਵਾਲੇ ਪਾਸੇ ਰਹਿੰਦੀ ਜ਼ਿਆਦੇ। ਵਧੀਆ।